ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਵੀਰ ਦੁਸਾਂਝ ਤੇ ਤੁਸੀਂ ਦੇਖ ਰਹੇ ਹੋ d d Punjabi Family ਤੋਂ ਤੁਹਾਡਾ ਕਿਸਾਨਾਂ ਦਾ ਚੈਨਲ ਜੈ ਜਵਾਨ ਜੈ ਕਿਸਾਨ। ਤੋਂ ਇਹੋ ਜਿਹੀਆਂ ਮੈਂ ਵੀਡੀਓ ਲੈ ਕੇ ਹਾਜ਼ਰ ਹੁੰਨਾ ਜਿਹੜੀ ਕਿ ਸਫੈਦਿਆਂ ਦੇ ਵਿੱਚ ਆਪਾਂ ਪੀ ਤੇਈ ਜਾਂ ਦੋ ਸੌ ਅਠਾਸੀ ਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਬੀਜ ਸਕਦੇ ਹਾਂ, ਇਹਦੇ ਉੱਤੇ ਮੈਂ ਗੱਲਬਾਤ ਕਰਦਾ ਹਾਂ। ਤੋਂ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਇੱਕ ਇਸੇ ਖੇਤ 'ਚ ਜਿਹਦੇ ਵਿੱਚ ਗੋਭੀ ਦੀ ਪੈਦਾਵਾਰ ਹੋ ਰਹੀ ਆ ਔਰ ਗੋਭੀ ਦਾ ਪੀ ਤੇਈ ਦਾ ਹੈਗਾ, ਪੀ ਤੇਈ ਜਿਹੜਾ ਹੈਗਾ ਛੇ ਮਹੀਨਿਆਂ ਦਾ ਪੀ ਤੇਈ ਆ, ਇਹ ਵੀ ਤੁਹਾਨੂੰ ਮੈਂ ਦਿਖਾਲਦਾ ਔਰ ਨਾਲ ਨਾਲ ਤੁਹਾਨੂੰ ਮੈਂ ਗੋਭੀ ਦੱਸਦਾ ਵੀ ਇਹਦੇ ਵਿੱਚ ਗੋਭੀ ਕਿਸ ਤਰ੍ਹਾਂ ਹੋ ਰਹੀ ਹੈ ਔਰ ਕਿੰਨੀ ਦੂਰ ਤੇ ਇਹਨੂੰ ਲਾਇਆ ਜਾਂਦਾ ਔਰ ਕਿਸ ਤਰ੍ਹਾਂ ਦੀਆਂ ਵੱਟਾਂ ਕੱਢੀਆਂ ਜਾਂਦੀਆਂ, ਇਹਦੇ ਬਾਰੇ ਮੈਂ ਜਾਣਕਾਰੀ ਦਊਂਗਾ। ਉਮੀਦ ਹੈ ਤੁਹਾਨੂੰ ਮੇਰੀ ਜਾਣਕਾਰੀ ਬਹੁਤ ਵਧੀਆ ਲੱਗੇਗੀ। ਜੇਕਰ ਤੁਸੀਂ ਮੇਰੇ ਚੈਨਲ 'ਚ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਲਾਲ ਬਟਨ ਥੱਲੇ ਇਹਨੂੰ ਦਬਾ ਦਿਓ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਕਿਸਾਨਾਂ ਨਾਲ ਸੰਬੰਧਿਤ ਉਹ ਤੁਹਾਡੇ ਤੱਕ ਬਹੁਤ ਜਲਦੀ ਪਹੁੰਚ ਸਕੇ। ਤੋ ਆਓ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਗੋਭੀ ਦਾ ਖੇਤ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਹੈਗਾ, ਕਿੱਦਾਂ ਦੀ ਮਿੱਟੀ ਹੈਗੀ ਔਰ ਕਿੱਦਾਂ ਦਾ ਇਹ ਜਿਹੜਾ ਹੈਗਾ ਪੀ ਤੇਈ ਜਿਹੜਾ ਹੈਗਾ ਕਿੰਨੀ ਕਿੰਨੀ ਦੂਰ ਇਹ ਲਾਇਆ ਗਿਆ ਆ। ਆਓ ਆਪਾਂ ਤੁਹਾਨੂੰ ਦਿਖਾਲਦੇ ਹਾਂ ਜੀ। ਦੋਸਤੋ, ਇਹ ਹੈਗਾ ਜੀ ਪੀ ਤੇਈ ਲੱਗਾ ਹੋਇਆ ਔਰ ਪੀ ਤੇਈ ਜਿਹੜੀ ਨਸਲ ਹੈ ਉਹ ਬਹੁਤ ਹੀ ਵਧੀਆ ਨਸਲ ਹੈ ਪੀ ਤੇਈ ਜਿਹੜੇ ਕਿ ਕਲੋਨ ਦੀ। ਔਰ ਇਹਦੇ 'ਚ ਆਪਾਂ ਹੋਰ ਸਬਜ਼ੀਆਂ ਵੀ ਬੀਜ ਸਕਦੇ ਹਾਂ, ਜਿਸ ਤਰ੍ਹਾਂ ਪਿੱਛੇ ਮੈਂ ਤੁਹਾਨੂੰ ਦਿਖਾਇਆ ਸੀ ਵੀ ਕਮਾਦ ਵੀ ਬੀਜ ਸਕਦੇ ਹਾਂ ਇਹਦੇ 'ਚ। ਤੋ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਇਹਦੇ 'ਚ ਗੋਭੀ ਵੀ ਬੀਜ ਸਕਦੇ ਹੋ ਤੁਸੀਂ। ਹੁਣ ਪੀ ਤੇਈ ਜਿਹੜਾ ਹੈਗਾ ਲੱਗਾ ਹੋਇਆ ਹੈ, ਕਿਸ ਤਰ੍ਹਾਂ ਲੱਗਾ ਹੋਇਆ ਹੈ ਇਹਦੇ ਬਾਰੇ ਮੈਂ ਜਾਣਕਾਰੀ ਦਿੰਦਾ ਹਾਂ। ਇਹਦੀ ਜਿਹੜਾ ਡਿਸਟੈਂਸ ਹੈਗਾ ਆ, ਇਹਦਾ ਡਿਸਟੈਂਸ ਜਿਹੜਾ ਹੈਗਾ ਉਹ ਹੈਗਾ ਤੇਰਾਂ ਫੁੱਟ ਦਾ, ਇੱਥੋਂ ਲੈ ਕੇ ਇੱਥੇ ਤੱਕ ਯਾਨੀ ਤੇਰਾਂ ਫੁੱਟ ਹੋ ਜਾਂਦਾ ਆ, ਤੇਰਾਂ ਫੁੱਟ, ਹਾਂਜੀ ਤੇਰਾਂ ਫੁੱਟ ਇੱਥੋਂ ਲੈ ਕੇ ਇੱਥੇ ਤੱਕ ਜਿਹੜਾ ਜਿਹੜਾ ਤੇਰਾਂ ਫੁੱਟ ਹੋ ਜਾਂਦਾ। ਉਸ ਤੋਂ ਬਾਅਦ ਇਹ ਜਿਹੜੇ ਹੈਗੇ ਆ ਪੰਜ ਪੰਜ ਫੁੱਟ ਤੇ ਇਹ ਇਕੱਲਾ ਇਕੱਲਾ ਜਿਹੜਾ ਹੈਗਾ ਉਹ ਲਾਇਆ ਗਿਆ। ਦੇਖੋ ਉਹ ਉਹ ਉਸ ਬੂਟੇ ਤੋਂ ਲੈ ਕੇ ਇਸ ਬੂਟੇ ਤੱਕ ਪੰਜ ਫੁੱਟ, ਇਸ ਬੂਟੇ ਤੋਂ ਲੈ ਕੇ ਇਸ ਬੂਟੇ ਤੱਕ ਪੰਜ ਫੁੱਟ। ਇਸ ਤਰ੍ਹਾਂ ਹੀ ਇੱਧਰ ਜਿਹੜਾ ਤੇਰਾਂ ਫੁੱਟ ਦਾ ਫਾਸਲਾ ਹੈ ਔਰ ਉਹਦੇ ਵਿੱਚ ਜਿਹੜੀ ਹੈਗੀ ਹੈ ਗੋਭੀ ਬੀਜੀ ਹੋਈ ਹੈ। ਦੇਖੋ ਕਿੰਨੀ ਸੋਹਣੀ ਗੋਭੀ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਤੋ ਗੋਭੀ ਬੜੀ ਵਧੀਆ ਗੋਭੀ ਹੋਈ ਹੈ ਔਰ ਇਹ ਗੋਭੀ ਦੀ ਅੱਜਕੱਲ ਕੀਮਤ ਬਹੁਤ ਹੈ। ਜਿੱਥੇ ਗੋਭੀ ਤੁਸੀਂ ਨਹੀਂ ਹੈਗੀ ਉੱਥੇ ਘੱਟੋ ਘੱਟ ਨਹੀਂ ਇਸ ਵਾਰੀ ਸੌ ਸੌ ਰੁਪਏ ਕਿਲੋ ਤੱਕ ਵੀ ਗੋਭੀ ਜਿਹੜੀ ਹੈ ਉਹ ਜਿਹੜੀ ਹੈਗੀ ਹੈ ਵਿਕੀ ਹੈ। ਤੋ ਇਹ ਦੇਖੋ ਤੁਸੀਂ ਕਿ ਗੋਭੀ ਕਿੰਨੀ ਵਧੀਆ ਹੈ। ਔਰ ਇਹ ਚਾਰ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਪਾਲੀਆਂ ਜਿਹੜੀਆਂ ਹੈਗੀਆਂ ਗੋਭੀ ਦੀਆਂ ਲਾਈਆਂ ਗਈਆਂ ਆ। ਤੇ ਇਹ ਦੇਖੋ ਕਿ ਨਾਲ ਪੀ ਤੇਈ ਵੀ ਜਿਹੜਾ ਹੈਗਾ ਛੇ ਮਹੀਨੇ ਦਾ ਕਿੰਨਾ ਗਰੋਥ ਕਰ ਰਿਹਾ, ਛੇ ਮਹੀਨੇ ਦਾ ਜਿਹੜਾ ਪੀ ਤੇਈ ਉਹ ਇੰਨਾ ਗਰੋਥ ਕਰ ਰਿਹਾ। ਇਹ ਦੇਖ ਲਓ, ਦੂਰੋਂ ਦਿਖਾ ਦਿੰਦਾ ਤੁਹਾਨੂੰ, ਇਹ ਛੇ ਮਹੀਨੇ ਦਾ ਪੀ ਤੇਈ ਆ। ਔਰ ਔਰ ਸਾਰਾ ਇਹ ਗੋਭੀ ਦਾ ਖੇਤ ਆ, ਘੱਟੋ ਘੱਟ ਦੋ ਕਿੱਲਿਆਂ ਦੇ ਵਿੱਚ ਜਿਹੜੀ ਹੈਗੀ ਹੈ ਗੋਭੀ ਲਾਈ ਗਈ ਆ। ਔਰ ਦੇਖੋ ਇੱਧਰ ਟਰੈਕਟਰ ਨੂੰ ਮੁੜਨ ਵਾਸਤੇ ਵੀ ਜਿਹੜੀ ਜਗ੍ਹਾ ਛੱਡੀ ਗਈ ਹੈ, ਇਹ ਦੇਖੋ। ਔਰ ਇਹ ਬੰਨਿਆਂ ਦੇ ਉੱਤੇ ਵੀ ਲਾਏ ਗਏ ਨੇ। ਔਰ ਇਸ ਤਰ੍ਹਾਂ ਜਿਹੜੀ ਹੈ ਗੋਭੀ ਜਿਹੜੀ ਹੈ ਉਹ ਆਪਾਂ ਗੋਭੀ ਦੀ ਫਸਲ ਵਿੱਚੋਂ ਲੈ ਸਕਦੇ ਹਾਂ। ਔਰ ਨਾਲ ਨਾਲ ਜਿਹੜੀ ਹੈਗੀ ਸਫੈਦੇ ਦੀ ਫਸਲ ਜਿਹੜੀ ਆ ਉਹ ਪੰਜ ਸਾਲਾਂ ਬਾਅਦ ਜਿਹੜੀ ਹੈਗੀ ਸਫੈਦੇ ਵੀ ਜਿਹੜੇ ਸਾਡੇ ਆ ਉਹ ਤਿਆਰ ਹੋ ਜਾਂਦੇ ਨੇ। ਇਸ ਤਰ੍ਹਾਂ ਦੇਖੋ ਜੀ ਅੱਗੇ ਤੋਂ ਅੱਗੇ ਖੇਤ ਹੈਗੇ ਆ, ਸਾਰਿਆਂ ਦੇ ਵਿੱਚ ਜਿਹੜੀ ਆਪਾਂ ਗੋਭੀ ਬੀਜੀ ਹੋਈ ਆ। ਔਰ ਆਹ ਦੇਖੋ ਜੀ, ਇਹ ਥੋੜੀ ਵਧੀਆ, ਹੋਰ ਵੀ ਵਧੀਆ ਗੋਭੀ ਹੈ। ਇਹ ਸਾਰੇ P ਤੇਈ ਲੱਗੇ ਹੋਏ ਨੇ ਜੀ, ਕਿਉਂਕਿ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਤਾਂ ਗੋਭੀ ਬਹੁਤ ਹੁੰਦੀ ਆ ਔਰ ਨਾਲ ਨਾਲ ਜਿਹੜੇ ਸਫੈਦੇ ਜਿਹੜੇ ਨੇ, ਇਹ ਇਹਨਾਂ ਦੀ ਖੇਤੀ ਬਹੁਤ ਹੁੰਦੀ ਹੈ। ਇਹ ਦੇਖੋ ਜੀ, ਧੁਰ ਤੱਕ ਕਿੰਨੇ ਵਧੀਆ ਸਫੈਦੇ ਲੱਗੇ ਹੋਏ ਨੇ ਔਰ ਨਾਲ ਨਾਲ ਗੋਭੀ ਲੱਗੀ ਹੋਈ ਹੈ। ਔਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਜਿੱਥੇ ਮੈਂ ਰਹਿੰਦਾ, ਹਰਿਆਣਾ ਤੋਂ, ਇੱਥੇ ਗੋਭੀ ਦੀ ਪੈਦਾਵਾਰ ਬਹੁਤ ਹੁੰਦੀ ਹੈ। ਪਰ ਹੁਣ ਜਿਹੜੀ ਆ ਬੂਟਿਆਂ ਦੇ ਉੱਤੇ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਤੇ ਅੱਜ ਕੱਲ੍ਹ ਜਿਹੜੇ ਹੈਗੇ ਆ ਉਹ ਬੂਟੇ ਜਿਹੜੇ ਆ ਉਹ ਜ਼ਿਆਦਾ ਲੋਕ ਲਾਉਣ ਲੱਗ ਪਏ, ਕਿਉਂਕਿ ਬੂਟਿਆਂ ਵਿੱਚ ਕਮਾਈ ਬਹੁਤ ਜ਼ਿਆਦਾ ਹੁੰਦੀ ਹੈ। ਔਰ ਇਹਦੇ ਨਾਲ ਸਬਜ਼ੀਆਂ ਤਾਂ ਬੀਜਦੇ ਹੀ ਸੀ, ਇਹਦੇ ਵਿੱਚ ਹੀ ਸਬਜ਼ੀਆਂ ਬੀਜਣੀਆਂ ਵੀ ਸ਼ੁਰੂ ਕਰ ਦਿੱਤੀਆਂ। ਹੁਣ ਕੀ ਆ, ਦੋਹਰੀ ਦੋਹਰੀ ਫਸਲ ਜਿਹੜੀ ਆ ਉਹ ਆਪਾਂ ਨੂੰ ਮਿਲਦੀ ਆ, ਦੋਹਰੀ ਦੋਹਰੀ ਫਸਲ ਜਿਹੜੀ ਆ ਉਹ ਸਾਨੂੰ ਮਿਲ ਰਹੀ ਆ ਔਰ ਦੁੱਗਣਾ ਮੁਨਾਫਾ। ਯਾਨੀ ਕਿ ਹੁਸ਼ਿਆਰਪੁਰੀਏ ਕਹਿੰਦੇ ਬਹੁਤ ਦਿਮਾਗ ਦੇ ਜਿਹੜੇ ਸਭ ਤੋਂ ਜ਼ਿਆਦਾ ਕਾਢੀ ਬੰਦੇ ਨੇ, ਜ਼ਿਆਦਾ ਪੜ੍ਹੇ ਲਿਖੇ ਜਿਹੜੇ ਨਾ ਜ਼ਿਮੀਂਦਾਰ, ਉਹ ਹੁਸ਼ਿਆਰਪੁਰ ਦੇ ਨੇ, ਸਭ ਤੋਂ ਬਹੁਤ ਪੜ੍ਹੇ ਲਿਖੇ ਨੇ ਔਰ ਬਹੁਤ ਦਿਮਾਗ ਲਾਉਂਦੇ ਨੇ। ਔਰ ਦੇਖੋ, ਇਹ ਦਿਮਾਗ ਦੀ ਗੱਲਬਾਤ ਹੀ ਹੈ ਕਿ ਇੱਕ ਪਾਸੇ ਤੁਸੀਂ ਸਾਲ 'ਚ ਦੋ ਖੇਤੀ ਫਸਲਾਂ ਲੈ ਲੈਣੀ, ਸਬਜ਼ੀ ਲੈ ਲੈਣੀ ਆ, ਜਾਂ ਕੋਈ ਕਣਕ ਬੀਜ ਦੇਣੀ ਆ, ਜਾਂ ਫਿਰ ਇਹਦੇ 'ਚ ਕੋਈ ਤਰਾਂ ਬੀਜ ਦੇਣੀ ਆ, ਜਾਂ ਫਿਰ ਕੋਈ ਹਲਦੀ ਬੀਜ ਦੇਣੀ ਆ। ਉਸ ਤੋਂ ਬਾਅਦ ਨਾਲ ਹੀ P ਤੇਈ ਜਿਹੜਾ ਹੈਗਾ ਇਹ ਗਰੋਥ ਬਹੁਤ ਕਰਦਾ। ਹੁਣ P ਤੇਈ ਤਾਂ ਕਰਕੇ ਲਾਉਂਦੇ ਆ ਕਿਉਂਕਿ ਇਹਦੀ ਥੱਲਿਓਂ ਜਿਹੜੀਆਂ ਡਾਲੀਆਂ ਇਹਨਾਂ ਦੀ ਟੁੱਟ ਜਾਂਦੀਆਂ P ਤੇਈ ਦੀਆਂ ਤੇ ਇਹ ਉੱਪਰ ਨੂੰ ਚੱਲ ਜਾਂਦਾ, ਤੇ ਥੱਲਿਓਂ ਜਿਹੜੀ ਧੁੱਪ ਜਿਹੜੀ ਹੈਗੀ ਆ ਉਹ ਹਰੇਕ ਚੀਜ਼ ਜਿਹੜੀ ਖੇਤ ਨੂੰ ਪੈਂਦੀ ਰਹਿੰਦੀ ਆ ਔਰ ਇਹਦੇ ਨਾਲ ਜਿਹੜੀ ਫਸਲ ਜਿਹੜੀ ਆ ਉਹ ਬਹੁਤ ਵਧੀਆ ਹੁੰਦੀ ਆ। ਤੁਸੀਂ ਦੇਖ ਲਓ ਕਿੱਦਾਂ ਦੀ ਗੋਭੀ ਆ। ਔਰ ਮਿੱਟੀ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਕਿਹੜੀ ਮਿੱਟੀ ਆ, ਕੋਈ ਜ਼ਿਆਦਾ ਚੀਕਣੀ ਮਿੱਟੀ ਵੀ ਨਹੀਂ ਹੈਗੀ। ਇਹ ਮਿੱਟੀ ਜੀ ਦੇਖ ਲਓ, ਇਸ ਤਰ੍ਹਾਂ ਦੀ ਮਿੱਟੀ ਆ। ਇਹ ਦੇਖੋ, ਮੈਰਾ ਜਿਹੀ ਮਿੱਟੀ ਆ, ਨਾ ਚੀਕਣੀ ਆ ਨਾ ਰੇਤਲੀ ਆ। ਔਰ ਇਸ ਮਿੱਟੀ ਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨਾ ਸੋਹਣਾ ਜਿਹੜਾ ਹੈਗਾ ਇਹ ਗੋਭੀ ਜਿਹੜੀ ਹੈ ਲੱਗੀ ਹੋਈ ਹੈ। ਜਦੋਂ ਇਹ ਗੋਭੀ ਹੋ ਕੇ ਤਿਆਰ ਹੋਊਗੀ, ਫਿਰ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗਾ ਕਿ ਇਹਦੇ ਚੋਂ ਜਿਹੜੇ ਕਿਸਾਨ ਜਿਹੜੇ ਹੈਗੇ ਆ ਹੁਸ਼ਿਆਰਪੁਰ ਦੇ, ਉਹ ਕਿਸ ਤਰ੍ਹਾਂ ਪੈਸੇ ਕਮਾਉਂਦੇ ਨੇ, ਹਨਾ ਜੀ। ਤਾਂ ਤੁਸੀਂ ਵੀ ਆਪਣੇ ਖੇਤ ਵਿੱਚ ਜਿਹੜੇ ਕਲੋਨ ਲਾ ਸਕਦੇ ਹੋ, ਕਿਤੇ ਵੀ ਪੰਜਾਬ 'ਚ ਹੋ, ਕਲੋਨ ਤੁਸੀਂ ਮੇਰੇ ਕੋਲੋਂ ਮੰਗਵਾ ਸਕਦੇ ਹੋ, ਮੇਰੇ ਕੋਲੋਂ ਲੈ ਸਕਦੇ ਹੋ। ਕਲੋਨ ਜਿਹੜਾ ਹੈਗਾ ਉਹ ਅਠਾਰਾਂ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਜੀ, ਅਠਾਰਾਂ ਰੁਪਏ ਤੋਂ ਸ਼ੁਰੂ ਹੋ ਕੇ ਚੌਵੀ ਰੁਪਏ ਤੱਕ ਮਿਲਦਾ ਹੈਗਾ ਬੁਕਿੰਗ ਕਰਕੇ, ਹਨਾ ਜੀ। ਤੋ ਇਹ ਕਲੋਨ ਜਿਹੜਾ ਤੁਸੀਂ ਇੱਕੋ ਜਿਹਾ ਜਾਂਦੇ ਕਲੋਨ, ਯਾਨੀ ਦੇਖੋ ਉਹ ਧੁਰ ਤੱਕ ਦੇਖੋ ਜੀ ਪਾਲ ਆ, ਚਾਹੇ ਇੱਧਰਲੀ ਦੇਖ ਲਓ ਚਾਹੇ ਇੱਧਰਲੀ ਦੇਖ ਲਓ, ਇਹ ਸਾਰੀਆਂ ਪਾਲਾਂ ਜਿਹੜੀਆਂ ਇੱਕੋ ਜਿਹੀ ਜਾ ਰਹੀਆਂ, ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ। ਇਹ ਜਿਹੜੇ ਨਸਲ ਦਾ ਫਰਕ ਹੁੰਦਾ ਆ। ਕਈ ਵਾਰ ਅਸੀਂ ਐਵੇਂ ਛੋਟੀ ਛੋਟੀਆਂ ਨਰਸਰੀਆਂ ਤੋਂ ਜਾਂ ਸੜਕ ਕੰਢੇ ਬੈਠੇ ਹੁੰਦੇ ਲੈ ਕੇ ਉਹਨਾਂ ਕੋਲ ਉਹ ਚੀਜ਼ਾਂ ਲੈ ਲੈਂਦੇ ਆ ਤੇ ਬਾਅਦ ਚ ਉਹ ਸਾਡੇ ਹੁੰਦੀਆਂ ਨਹੀਂ ਹੈਗੀਆਂ। ਪਰ ਤੁਸੀਂ ਵੀ ਬੜੇ ਧਿਆਨ ਨਾਲ ਚੀਜ਼ ਲੈ ਕੇ ਲੈਣੀ ਆ ਤਾਂ ਕਿ ਤੁਸੀਂ ਵਿੱਚ ਉਹਦੇ ਖੇਤੀਬਾੜੀ ਵੀ ਜਿਹੜੀ ਕਰੋ ਉਹ ਵੀ ਤੁਸੀਂ ਕਰ ਸਕਦੇ ਆ। ਤੋ ਅੱਜ ਕੱਲ੍ਹ ਦੀ ਜਿਹੜੀ ਖੇਤੀਬਾੜੀ ਹੈਗੀ ਆ ਉਹ ਨੌਲੇਜ ਦੀ ਆ, ਨੌਲੇਜ ਦੀ ਆ। ਤੁਹਾਨੂੰ ਨੌਲੇਜ ਉਹਦੇ ਬਾਰੇ ਹੋਣਾ ਬਹੁਤ ਜ਼ਰੂਰੀ ਆ। ਜੇਕਰ ਤੁਹਾਨੂੰ ਉਹਦੇ ਬਾਰੇ ਨੌਲੇਜ ਹੈਗਾ ਆ ਤੇ ਤੁਸੀਂ ਕਾਮਯਾਬ ਹੋ ਸਕਦੇ ਹੋ, ਤੇ ਜੇਕਰ ਤੁਹਾਨੂੰ ਨੌਲੇਜ ਨਹੀਂ ਹੈਗਾ ਤਾਂ ਫਿਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਸਾਡੇ ਹੁਸ਼ਿਆਰਪੁਰ ਦੇ ਵਿੱਚ ਤਾਂ ਕਰੋੜਾਂ ਰੁਪਇਆ ਲੋਕ ਕਮਾਉਂਦੇ ਨੇ, ਜਿਹੜੇ ਕਿਸਾਨ ਨੇ ਕਰੋੜਾਂ ਰੁਪਈਆ ਬਣਾਉਂਦੇ ਨੇ ਔਰ ਇਸ ਤਰ੍ਹਾਂ ਹੀ ਦੋ ਦੋ ਫਸਲਾਂ, ਤਿੰਨ ਤਿੰਨ ਫਸਲਾਂ ਲੈਂਦੇ ਨੇ ਵਿੱਚ, ਔਰ ਨਾਲ ਨਾਲ ਪੰਜ ਸਾਲ ਬਾਅਦ ਜਿਹੜੇ ਹੈ ਇਹ P ਤੇਈ ਜਾਂ ਦੋ ਸੌ ਅਠਾਸੀ ਜਿਹੜੇ ਆ, ਇਹ ਜਿਹੜੀ ਹੈਗੀ ਇਹਨਾਂ ਦੇ ਕੋਈ ਪੈਸੇ ਯਾਨੀ ਦਸ ਬਾਰਾਂ ਲੱਖ ਰੁਪਈਆ ਖੇਤ ਦਾ ਇਹ ਵੀ ਇਹਨਾਂ ਨੂੰ ਝਾੜ ਦੇ ਕੇ ਜਾਂਦਾ ਆ। ਤੋ ਇਸ ਤਰ੍ਹਾਂ ਹੀ ਦੋਸਤੋ ਮੇਰੇ ਨਾਲ ਬਣੇ ਰਹਿਣਾ ਜੀ। ਜੇ ਚੈਨਲ 'ਚ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਤੇ ਤਾਂ ਕਿ ਮੈਂ ਅੱਗੇ ਕੋਈ ਵੀ ਵੀਡੀਓ ਪਾਵਾਂ ਉਹ ਤੁਹਾਡੇ ਤੱਕ ਬਹੁਤ ਜਲਦੀ ਪਹੁੰਚ ਸਕੇ। ਤੋ ਇਸ ਤਰ੍ਹਾਂ ਮੇਰੇ ਨਾਲ ਬਣੇ ਰਹਿਣਾ ਜੀ। ਇਨਕਲਾਬ ਜ਼ਿੰਦਾਬਾਦ, ਜੈ ਜਵਾਨ ਜੈ ਕਿਸਾਨ।